ਮਨੁੱਖ ਦੇ ਅਚੇਤਨ ਮਨ ਦੇ ਵਿੱਚ ਇੱਕ ਪਿਆਸ, ਇੱਕ ਤੜਪ, ਇੱਕ ਲਾਲਸਾ ਹਰ ਵਕਤ ਬਣੀ ਰਹਿੰਦੀ ਹੈ ਕਿ ਮੇਰਾ ਸਹਾਰਾ, ਮੇਰਾ ਸਹਾਇਕ ਹਰ ਵਕਤ ਮੇਰੇ ਨਾਲ ਹੋਵੇ। ਮੈਂ ਜਿੱਥੇ ਹੋਵਾਂ, ਮੈਂ ਤਨਹਾ ਨਾ ਹੋਵਾਂ। ਕੋਈ ਵੱਡੇ ਹੱਥ ਮੇਰੇ ਹੱਥਾਂ ਨੂੰ ਪਕੜਾ, ਕੋਈ ਮਹਾਬਲੀ ਮੇਰਾ ਰਸਤਾ ਹਮਵਾਰ ਕਰੇ, ਕੋਈ ਸ਼ਕਤੀਸ਼ਾਲੀ ਮੇਰੀ ਢਾਰਸ ਬਜਾਵੇ। ਪਰ ਇਹ ਢਾਰਸ, ਇਹ ਸਹਾਰਾ ਕਿਸੇ ਕਿਸੇ ਵਕਤ ਨਹੀਂ, ਹਰ ਵਕਤ, ਔਰ ਕਿਸੇ ਕਿਸੇ ਥਾਂ ਤੇ ਨਹੀਂ, ਹਰ ਥਾਂ ਤੇ। ਸਹਾਰਾ ਮਨੁੱਖ ਨੂੰ ਚਾਹੀਦਾ ਹੈ ਹਰ ਥਾਂ ਤੇ, ਸਹਾਰਾ ਮਨੁੱਖ ਨੂੰ ਚਾਹੀਦਾ ਹੈ ਹਰ ਵਕਤ। ਹੁਣ ਹਰ ਵਕਤ ਤੇ ਹਰ ਥਾਂ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਇਸ ਨੂੰ ਸਹਾਰਾ, ਇਸ ਨੂੰ ਸਹਾਇਕ, ਇਸ ਨੂੰ ਮਦਦਗਾਰ, ਇਸ ਨੂੰ ਢਾਰਸ ਬਜਾਣ ਵਾਲਾ, ਇਹਦੀ ਬਾਂਹ ਪਕੜਨ ਵਾਲਾ ਹਰ ਵਕਤ ਇਸ ਦੇ ਨਾਲ ਹੋਵੇ ਔਰ ਹਰ ਥਾਂ ਤੇ ਹੋਵੇ? ਤਾਂ ਹੁਣ ਮੈਂ ਅਰਜ਼ ਕਰਾਂ, ਸਿਰਫ ਦੋ ਹੀ ਨੇ ਕਾਇਨਾਤ ਦੇ ਵਿੱਚ ਜੋ ਹਰ ਥਾਂ ਤੇ ਨੇ, ਹਰ ਵਕਤ ਨੇ। ਇੱਕ ਨੂੰ ਪ੍ਰਭੂ ਕਹਿੰਦੇ ਨੇ, ਇੱਕ ਨੂੰ ਗੁਰੂ ਕਹਿੰਦੇ ਨੇ। ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਇੱਕ ਪ੍ਰਮਾਤਮਾ ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਬਾਕੀ ਕੋਈ ਸਦਾ ਸੰਗ ਨਹੀਂ। ਵਕਤੀ ਸੰਗ ਹੈ, ਆਰਜ਼ੀ ਸੰਗ ਹੈ, ਮਸਨੂਈ ਸੰਗ ਹੈ, ਹਰ ਥਾਂ ਦਾ ਸੰਗ ਨਹੀਂ ਹੈ। ਮਨੁੱਖ ਦੇ ਅਚੇਤਨ ਮਨ ਵਿੱਚ ਇਹ ਮੰਗ ਹਰ ਵਕਤ ਬਣੀ ਰਹਿੰਦੀ ਹੈ। ਗੱਲ ਵੱਖਰੀ ਕਿ ਕਿਸੇ ਨੇ ਆਪਣੇ ਅਚੇਤਨ ਮਨ ਨੂੰ ਇਸ ਢੰਗ ਨਾਲ ਵੇਖਿਆ ਜਾਂ ਨਹੀਂ। ਮਨੁੱਖੀ ਮਨ ਦਾ ਜਿਨ੍ਹਾਂ ਨੇ ਬਹੁਤ ਗਹਿਰਾ ਅਧਿਐਨ ਕੀਤਾ ਹੈ, ਮਨੁੱਖ ਦਾ ਮਨ ਹਰ ਵਕਤ ਆਸਰਾ ਮੰਗਦਾ ਹੈ, ਸਹਾਰਾ ਮੰਗਦਾ ਹੈ, ਹਰ ਥਾਂ ਤੇ ਮੰਗਦਾ ਹੈ, ਹਰ ਵਕਤ ਮੰਗਦਾ ਹੈ, ਜਿਸ ਨਾਲ ਇਸ ਦੀ ਤਸੱਲੀ ਹੋਵੇ, ਜਿਸ ਨਾਲ ਇਸ ਨੂੰ ਸਕੂਨ ਮਿਲੇ, ਜਿਸ ਨਾਲ ਇਸ ਦਾ ਭੈ ਦੂਰ ਹੋਵੇ, ਜਿਸ ਨਾਲ ਇਸ ਦੀ ਚਿੰਤਾ ਦੂਰ ਹੋਵੇ, ਬੇਫਿਕਰੀਆਂ ਵਧਣ। ਹਰ ਥਾਂ ਹਰ ਵਕਤ ਇਹ ਸਹਾਰਾ ਚਾਹੀਦਾ ਹੈ। ਹਰ ਥਾਂ ਹਰ ਵਕਤ ਕੇਵਲ ਪ੍ਰਮਾਤਮਾ ਹੈ, ਹਰ ਥਾਂ ਹਰ ਵਕਤ ਕੇਵਲ ਗੁਰੂ ਹੈ, ਬਾਕੀ ਕੋਈ ਨਹੀਂ।
ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਤੂੰ ਸਭਨੀ ਥਾਈ ਜਿੱਥੇ ਹਉ ਜਾਈ, ਸਾਚਾ ਸਿਰਜਣਹਾਰ ਜੀਉ। ਤੂੰ ਤੇ ਸਾਰੀ ਥਾਵਾਂ ਤੇ ਹੈ। ਐ ਸੱਚੇ, ਐ ਸਿਰਜਣਹਾਰ, ਤੇਰਾ ਸਹਾਰਾ ਤੇ ਮੈਨੂੰ ਸਾਰੀ ਥਾਵਾਂ ਤੇ ਮਿਲਦਾ ਹੈ। ਤੂੰ ਸਭਨੀ ਥਾਈ ਜਿੱਥੇ ਹਉ ਜਾਈ, ਪਰ ਸਹਾਰਾ ਮਿਲਦਾ ਕਦੋਂ ਹੈ? ਜੈਸੇ ਉਸ ਨੂੰ ਕੋਈ ਯਾਦ ਕਰਦਾ ਹੈ, ਜਿੱਥੇ ਹਰ ਆਰਾਧੀਏ ਤਿੱਥੇ ਹਰ ਮਿੱਤ ਸਹਾਈ। ਹਰ ਵਕਤ ਔਰ ਹਰ ਥਾਂ ਤੇ ਮਿੱਤਰ ਮਨੁੱਖ ਦੇ ਨਾਲ ਨਹੀਂ ਹੋ ਸਕਦਾ। ਹਰ ਵਕਤ ਔਰ ਹਰ ਥਾਂ ਤੇ ਪੁੱਤਰ ਮਨੁੱਖ ਦੇ ਨਾਲ ਨਹੀਂ ਹੋ ਸਕਦਾ। ਪਤੀ ਪਤਨੀ ਦਾ ਸੰਬੰਧ ਵੀ ਹਰ ਵਕਤ ਤੇ ਹਰ ਥਾਂ ਤੇ ਨਹੀਂ ਹੋ ਸਕਦਾ। ਮਾਂ-ਬਾਪ ਵੀ ਹਰ ਵਕਤ ਤੇ ਹਰ ਥਾਂ ਤੇ ਮਨੁੱਖ ਦੇ ਨਾਲ ਨਹੀਂ ਹੋ ਸਕਦੇ। ਹਰ ਵਕਤ ਤੇ ਹਰ ਥਾਂ ਕੇਵਲ ਗੁਰੂ ਹੈ, ਹਰ ਵਕਤ ਤੇ ਹਰ ਥਾਂ ਕੇਵਲ ਪ੍ਰਮਾਤਮਾ ਹੈ। ਔਰ ਜੋ ਹਰ ਵਕਤ ਹਰ ਥਾਂ ਤੇ ਹੈ, ਉਹ ਵਿਅਕਤੀ ਨਹੀਂ ਹੈ। ਨਾ ਗੁਰੂ ਵਿਅਕਤੀ ਹੈ, ਨਾ ਪ੍ਰਭੂ ਵਿਅਕਤੀ ਹੈ। ਕੱਲ੍ਹ ਦਾਸ ਨੇ ਇਹ ਵਿਚਾਰਾਂ ਆਪ ਜੀ ਦੇ ਸਾਹਮਣੇ ਰੱਖੀਆਂ ਸਨ। ਅਗਰ ਗੁਰੂ ਵਿਅਕਤੀ ਹੈ ਤਾਂ ਫਿਰ ਇੱਕ ਦੇਸ਼ ਦੇ ਚ ਹੋਵੇਗਾ, ਇੱਕ ਦੇਸ਼ ਦੇ ਚ ਵੀ ਕਿਉਂ, ਇੱਕ ਸ਼ਹਿਰ ਦੇ ਚ ਹੋਵੇਗਾ, ਤੇ ਇੱਕ ਸ਼ਹਿਰ ਦੇ ਚ ਵੀ ਕਿਉਂ, ਇੱਕ ਕਮਰੇ ਚ ਹੋਵੇਗਾ ਕਿਧਰੇ। ਪੂਰੇ ਸ਼ਹਿਰ ਦੇ ਚ ਵੀ ਇੱਕ ਗੁਰੂ ਨਹੀਂ ਹੋ ਸਕਦਾ, ਪੂਰੇ ਮੁਲਕ ਦੇ ਚ ਵੀ ਨਹੀਂ ਹੋ ਸਕਦਾ ਅਗਰ ਵਿਅਕਤੀ ਹੈ, ਪੂਰੇ ਕਸਬੇ ਦੇ ਚ ਵੀ ਨਹੀਂ ਹੋ ਸਕਦਾ, ਪੂਰੇ ਘਰ ਦੇ ਚ ਵੀ ਨਹੀਂ ਹੋ ਸਕਦਾ, ਸਿਰਫ ਇੱਕ ਕਮਰੇ ਚ ਹੋ ਸਕਦਾ ਹੈ। ਇੱਕ ਵਕਤ ਇੱਕੋ ਹੀ ਥਾਂ ਤੇ ਦੋ ਚਾਰ ਫੁੱਟ ਜਗ੍ਹਾ ਚ ਹੋ ਸਕਦਾ ਹੈ, ਸਾਰੀ ਥਾਵਾਂ ਤੇ ਨਹੀਂ ਹੋ ਸਕਦਾ। ਤੋ ਜੋ ਸਿਰਫ ਦੋ ਚਾਰ ਫੁੱਟ ਦੇ ਚ ਬੈਠਾ ਹੈ, ਪੂਰੇ ਘਰ ਦੇ ਚ ਵੀ ਨਹੀਂ ਹੈ, ਪੂਰੇ ਪਿੰਡ ਦੀ ਗੱਲ ਛੱਡੋ, ਪੂਰੇ ਸ਼ਹਿਰ ਦੀ ਗੱਲ ਛੱਡੋ, ਪੂਰੇ ਮੁਲਕ ਦੀ ਗੱਲ ਛੱਡੋ, ਔਰ ਪੂਰਾ ਸੰਸਾਰ ਉਹ ਤੇ ਕਮਰੇ 'ਚ ਬੈਠਾ ਹੈ ਜਾਂ ਬਾਹਰ ਬੈਠਾ ਹੈ, ਸਿਰਫ ਦੋ ਚਾਰ ਫੁੱਟ ਜਗ੍ਹਾ ਦੇ ਵਿੱਚ, ਇਤਨੀ ਉਸ ਦੀ ਪਹੁੰਚ ਹੈ ਉਸਦੇ ਹੱਥਾਂ ਦੀ, ਇਤਨੀ ਉਹ ਜੋ ਹੈ ਆਪਣੀ ਸਮਰੱਥਾ ਰੱਖਦਾ ਹੈ। ਅਗਰ ਪਰਮਾਤਮਾ ਵੀ ਵਿਅਕਤੀ ਹੈ ਤਾਂ ਹੋਵੇਗਾ ਕਿਸੇ ਇੱਕ ਥਾਂ ਦੋ ਚਾਰ ਫੁੱਟ ਜਗ੍ਹਾ 'ਚ ਬੈਠਾ ਹੋਵੇਗਾ। ਜਿਨ੍ਹਾਂ ਨੇ ਦੋ ਚਾਰ ਫੁੱਟ ਜਗ੍ਹਾ 'ਚ ਜਾਂ ਇੱਕ ਕਮਰੇ 'ਚ ਮੰਨ ਲਿਆ, ਨਾਮਦੇਵ ਨੇ ਉਹਨਾਂ ਨੂੰ ਅੰਧਾ ਕਹਿ ਦਿੱਤਾ ਹੈ। ਪਰ ਜਿਨ੍ਹਾਂ ਨੇ ਵਿਆਪਕ ਤੇ ਮੰਨ ਲਿਆ ਪਰ ਸਿਰਫ ਇੱਕ ਦਿਸ਼ਾ ਦੇ 'ਚ ਮੰਨਿਆ, ਬਾਕੀ ਤਿੰਨ ਦਿਸ਼ਾਵਾਂ 'ਚ ਨਹੀਂ ਮੰਨਿਆ, ਤਾਂ ਨਾਮਦੇਵ ਨੇ ਉਹਨਾਂ ਨੂੰ ਕਾਣਾ ਕਹਿ ਦਿੱਤਾ। ਇਹ ਵੀ ਪੂਰੇ ਸੁਜਾਕੇ ਨਹੀਂ, ਦਿਨ ਲੱਥੇ ਦੀ ਤਰਫ ਮੰਨਦੇ ਨੇ, ਬਾਕੀ ਤਿੰਨ ਦਿਸ਼ਾਵਾਂ 'ਚ ਨਹੀਂ। ਇਹ ਬਿਲਕੁਲ ਅੰਧੇ ਨੇ, ਇੱਕ ਕਮਰੇ 'ਚ ਹੀ ਮੰਨਦੇ ਨੇ। ਗੁਰੂ ਇੱਕ ਕਮਰੇ 'ਚ ਨਹੀਂ ਹੈ, ਪ੍ਰਭੂ ਇੱਕ ਕਮਰੇ 'ਚ ਨਹੀਂ ਹੈ।
ਗੁਰੂ ਸਿਰਫ ਇੱਕ ਪਿੰਡ ਦੇ ਚ ਵੀ ਨਹੀਂ, ਇੱਕ ਸ਼ਹਿਰ ਦੇ ਚ ਵੀ ਨਹੀਂ ਹੈ। ਗੁਰੂ ਸਿਰਫ ਇੱਕ ਮੁਲਕ ਦੇ ਚ ਵੀ ਨਹੀਂ ਹੈ। ਜੋ ਸਰਬਦੇਸੀ ਨਹੀਂ, ਉਹ ਪ੍ਰਮਾਤਮਾ ਨਹੀਂ ਹੈ। ਜੋ ਸਰਬਦੇਸੀ ਨਹੀਂ, ਉਹ ਗੁਰੂ ਨਹੀਂ ਹੈ। gurbani ਦੀ ਰੋਸ਼ਨੀ 'ਚ ਇਹ ਮੈਂ ਤੁਹਾਡੇ ਸਾਹਮਣੇ ਵਾਕ ਰੱਖ ਰਿਹਾ ਹਾਂ। ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਸਦਾ ਸੰਗ। ਅਗਰ ਵਿਅਕਤੀ ਹੈ ਤਾਂ ਸਦਾ ਸੰਗ ਨਾਲ ਨਹੀਂ ਹੋ ਸਕਦਾ, ਹਰ ਵਕਤ ਨਹੀਂ ਹੋ ਸਕਦਾ। ਔਰ ਮੈਂ ਫਿਰ ਅਰਜ਼ ਕਰਾਂ, ਜੋ ਸਦਾ ਸੰਗ ਨਹੀਂ ਉਹ ਪ੍ਰਮਾਤਮਾ ਨਹੀਂ ਹੈ, ਜੋ ਸਦਾ ਸੰਗ ਨਹੀਂ ਉਹ ਗੁਰੂ ਵੀ ਨਹੀਂ ਹੈ। ਪ੍ਰਭੂ ਨੇ ਸਾਨੂੰ ਅਕਲ ਦਿੱਤੀ ਹੈ, ਇਸ ਵਾਸਤੇ ਦਿੱਤੀ ਹੈ ਸੰਸਾਰ ਨੂੰ ਸਮਝ ਸਕੀਏ, ਨਿਰੰਕਾਰ ਨੂੰ ਸਮਝ ਸਕੀਏ, ਪਰਿਵਾਰ ਨੂੰ ਸਮਝ ਸਕੀਏ, ਗੁਰੂ ਨੂੰ ਸਮਝ ਸਕੀਏ, ਝੂਠ ਨੂੰ ਸਮਝ ਸਕੀਏ, ਸੱਚ ਨੂੰ ਸਮਝ ਸਕੀਏ, ਅੰਧੇਰਾ ਵੇਖ ਸਕੀਏ, ਚਾਨਣਾ ਵੀ ਵੇਖ ਸਕੀਏ। ਬਦਕਿਸਮਤੀ ਹੈ ਸਾਡੀਆਂ ਇਹ ਅੱਖਾਂ ਬਾਹਰ ਦਾ ਹਨੇਰਾ, ਬਾਹਰ ਦਾ ਚਾਨਣਾ ਵੇਖ ਲੈਂਦੀਆਂ ਨੇ, ਧਰਮ ਦਾ ਪ੍ਰਕਾਸ਼ ਤੇ ਧਰਮ ਦਾ ਅੰਧਕਾਰ ਨਹੀਂ ਦਿਖਾਈ ਦਿੰਦਾ। ਪਾਖੰਡ ਧਰਮ ਦਾ ਅੰਧਕਾਰ ਹੈ ਔਰ ਬਹੁਤ ਵਿਆਪਕ ਰੂਪ ਵਿੱਚ ਮੌਜੂਦ ਹੈ। ਰਾਜਨੀਤੀ ਦੇ ਵਿੱਚ ਵੀ ਚਾਨਣਾ ਹੈ, ਰਾਜਨੀਤੀ ਦੇ ਵਿੱਚ ਵੀ ਅੰਧੇਰਾ ਹੈ। ਜਿਹੜੀ ਰਾਜਨੀਤੀ ਲੋਕਾਂ ਦੇ ਸਿਰਾਂ ਨੂੰ ਆਪਣੇ ਪੈਰਾਂ ਥੱਲੇ ਲਿਤਾੜਦੀ ਜਾਏ, ਰਾਜਨੀਤੀ ਦਾ ਅੰਧਕਾਰ। ਔਰ ਜਿਹੜੀ ਰਾਜਨੀਤੀ ਲੋਕਾਂ ਦੇ ਸਿਰਾਂ ਦੀ ਰੱਖਿਆ ਕਰੇ, ਧਰਮ, ਰਾਜਨੀਤੀ ਦਾ ਚਾਨਣਾ, ਪ੍ਰਕਾਸ਼। ਅੰਧੇਰਾ ਪਰਿਵਾਰਕ ਜੀਵਨ ਦੇ ਵਿੱਚ ਵੀ ਹੋ ਸਕਦਾ ਹੈ ਅੰਧਕਾਰ, ਤੇ ਪ੍ਰਕਾਸ਼ ਪਰਿਵਾਰਕ ਜੀਵਨ ਦੇ ਵਿੱਚ ਵੀ ਹੋ ਸਕਦਾ ਹੈ। ਕਈਆਂ ਦੇ ਸਮਾਜਿਕ ਜ਼ਿੰਦਗੀ 'ਚ ਨਿਰਾ ਹੀ ਅੰਧਕਾਰ ਹੈ, ਕਲ ਕਲੇਸ਼। ਪਤੀ ਪਤਨੀ ਦਾ ਸੰਬੰਧ ਤੇ ਹੈ ਪਰ ਕਲੇਸ਼ ਦਾ, ਪਿਓ ਤੇ ਪੁੱਤਰ ਦਾ ਸੰਬੰਧ ਤੇ ਹੈ ਪਰ ਲੜਾਈ ਝਗੜੇ ਦਾ, ਵਿਤਕਰਿਆਂ ਦਾ, ਲੋਭ ਦਾ। ਭਰਾ ਭਰਾ ਦਾ ਰਿਸ਼ਤਾ ਤੇ ਹੈ ਪਰ ਖੜਾ ਹੈ ਵੰਡ ਤੇ, ਖੜਾ ਹੈ ਦੁਬਿਧਾ ਤੇ, ਖੜਾ ਇੱਕ ਦੂਜੇ ਨੂੰ ਚੋਟ ਪਹੁੰਚਾਉਣ ਤੇ। ਰਿਸ਼ਤੇ ਤੇ ਹੈਗੇ ਨੇ, ਸੰਬੰਧ ਤੇ ਹੈ, ਪਰ ਇਹ ਅੰਧਕਾਰ ਦਾ ਸੰਬੰਧ ਹੈ। ਪਿਓ ਪੁੱਤਰ ਲਈ ਸਹਾਇਕ ਹੋਵੇ, ਪੁੱਤਰ ਪਿਤਾ ਲਈ ਮਦਦਗਾਰ ਹੋਵੇ, ਭਰਾ ਭਰਾ ਦੀ ਬਾਂਹ ਬਣੇ ਔਰ ਭੈਣ ਭਰਾ ਦੀ ਰਾਜ਼ਦਾਰੀ ਹੋਵੇ, ਤੇ ਇਹ ਸਮਝ ਲਓ ਸਮਾਜਿਕ ਦੁਨੀਆ ਦੇ ਵਿੱਚ ਚਾਨਣਾ ਹੈ। ਰਾਜਨੀਤਿਕ ਦੁਨੀਆ ਦਾ ਚਾਨਣਾ, ਜਿਹੜੀ ਰਾਜਨੀਤੀ ਲੋਕਾਂ ਦੇ ਸਿਰਾਂ ਦੀ ਹਿਫਾਜ਼ਤ ਕਰੇ, ਇਹ ਰਾਜਨੀਤਿਕ ਚਾਨਣਾ। ਜੋ ਲੋ ਰਾਜਨੀਤੀ ਲੋਕਾਂ ਦੇ ਸਿਰਾਂ ਨੂੰ ਕੁਚਲ ਕੇ ਰੱਖ ਦੇਵੇ, ਤਬਾਹ ਕਰਕੇ ਰੱਖ ਦੇਵੇ, ਬਰਬਾਦ ਕਰਕੇ ਰੱਖ ਦੇਵੇ, ਉਹ ਰਾਜਨੀਤਿਕ ਅੰਧਕਾਰ ਹੈ। ਚੰਗੇਜ਼ ਖਾਂ ਜਿੱਥੋਂ ਲੰਘਦਾ ਸੀ, ਬਸਤੀਆਂ ਉਜਾੜ ਕੇ ਲੰਘਦਾ ਸੀ। ਹਲਾਕੂ ਜਿੱਥੋਂ ਲੰਘਦਾ ਸੀ, ਉਸਦੇ ਘੋੜੇ ਲਾਸ਼ਾਂ ਤੋਂ ਲੰਘਦੇ ਸਨ। ਗਾਲਬਨ ਦੋ ਕਰੋੜ ਮਨੁੱਖਾਂ ਦਾ ਕਾਤਲ ਹੈ ਹਿਟਲਰ। ਦੋ ਕਰੋੜ ਬੰਦਿਆਂ ਨੂੰ ਕਬਰ ਦੇ ਵਿੱਚ ਪਹੁੰਚਾ ਕੇ ਰਸ਼ੀਆ ਦੇ ਵਿੱਚ ਕ੍ਰਾਂਤੀ ਆਈ ਸੀ। ਇਹ ਰਾਜਨੀਤਿਕ ਅੰਧਕਾਰ, ਲੋਕਾਂ ਦੇ ਸਿਰਾਂ ਨੂੰ ਕੁਚਲੋ, ਰਾਜਨੀਤੀ ਚਲਾਓ, ਘਰ ਦੇ ਵਿੱਚ ਕਲ ਕਲੇਸ਼ ਮਚਾਈ ਰੱਖੋ, ਇੱਕ ਦੂਜੇ ਦੇ ਉੱਤੇ ਕੋਈ ਇਤਬਾਰ ਨਹੀਂ। ਸਮਾਜਿਕ ਜ਼ਿੰਦਗੀ ਦਾ ਅੰਧਕਾਰ, ਝੂਠ ਹੈ, ਫਰੇਬ ਹੈ, ਦਿਖਾਵਾ ਹੈ, ਸਿਰਫ ਇੱਕ ਥਾਂ ਤੇ ਹੈ, ਸਰਬਦੇਸੀ ਨਹੀਂ, ਸਰਬ ਵਿਆਪਕ ਨਹੀਂ, ਪਰ ਦਾਅਵਾ ਹੈ ਪਰਮਾਤਮਾ ਹੋਣ ਦਾ, ਦਾਅਵਾ ਹੈ ਗੁਰੂ ਹੋਣ ਦਾ। ਪਖੰਡ ਇਹ ਧਰਮ ਦਾ ਅੰਧਕਾਰ ਹੈ। ਮੈਂ ਅਰਜ਼ ਕਰਾਂ, ਗੁਰੂ ਹੋਣ ਦਾ ਵੀ ਵਿਅਕਤੀਆਂ ਨੇ ਦਾਅਵਾ ਕੀਤਾ ਹੈ, ਪਰਮਾਤਮਾ ਹੋਣ ਦਾ ਵੀ ਦਾਅਵਾ ਕੀਤਾ ਹੈ। ਹਰਨਾਕਸ਼ ਨੇ ਕਹਿ ਦਿੱਤਾ ਸੀ, ਮੈਂ ਹੀ ਪਰਮਾਤਮਾ। ਕੌਣ ਹੁੰਦਾ ਪਰਮਾਤਮਾ? ਕੋਈ ਵੀ ਨਹੀਂ। ਨਮਰੂਦ ਨੇ ਕਹਿ ਦਿੱਤਾ ਸੀ, ਕੌਣ ਹੁੰਦਾ ਖੁਦਾ? ਮੈਂ ਖੁਦ ਖੁਦਾ। ਮਿਸਰ ਦੇ ਉਸ ਬਾਦਸ਼ਾਹ ਨੇ। ਇਹ ਮੁਹੰਮਦ ਸਾਹਿਬ ਤੋਂ ਥੋੜੇ ਜਿਹਾ ਬਾਅਦ ਵਿੱਚ ਹੋਇਆ। ਇਹਨੇ ਸਾਫ਼ ਕਹਿ ਦਿੱਤਾ, ਮੈਂ ਹੀ ਖੁਦਾ। ਖੁਦਾ ਕੌਣ ਹੁੰਦਾ ਹੈ? ਸ਼ੀਸ਼ ਪਰ ਕਹੋ ਰਹੀਮ ਕਹੇ ਕਾਜ। ਐ ਰਹੀਮ, ਮੈਨੂੰ ਦੱਸੇਗਾ ਇਹ ਹਾਥੀ ਇਸ ਤਰ੍ਹਾਂ ਕਿਉਂ ਕਰਦਾ ਹੈ? ਮਿੱਟੀ ਪੁੱਟਦਾ ਹੈ, ਸਿਰ ਤੇ ਪਾਉਂਦਾ ਹੈ, ਮਿੱਟੀ ਪੁੱਟਦਾ ਹੈ, ਸਿਰ ਤੇ ਪਾਉਂਦਾ ਹੈ, ਜਿੱਥੇ ਖੜਾ ਹੋਵੇ ਐਸਾ ਹੀ ਕਰਦਾ ਹੈ। ਇਹ ਕਿਉਂ ਕਰਦਾ ਹੈ? ਰਹੀਮ ਮੁਸਕਰਾਏ ਪਹਿਲੇ ਵੀ ਇਹ ਕਵੀ ਵਕਤ ਦਾ, ਇਹ ਪੰਡਤ ਤੇ ਭਗਤ ਉਂਝ ਮੈਨੂੰ ਗਲ ਨਾਲ ਲਾਉਣ ਨੂੰ ਤਿਆਰ ਨਹੀਂ, ਦੇਖਣਾ ਚਾਹੁੰਦਾ ਮੈਂ ਕਵੀ ਹਾਂ ਕਿ ਨਹੀਂ, ਮੈਂ ਕੋਈ ਜਵਾਬ ਦੇ ਸਕਦਾ ਕਿ ਨਹੀਂ। ਜਦ ਤੁਲਸੀ ਨੇ ਕਿਹਾ, ਧੂਰ ਧਰਤ ਨਿਤ ਸ਼ੀਸ਼ ਪਰ ਕਹੋ ਰਹੀਮ ਕਹੇ ਕਾਜ, ਰਹੀਮ ਬੋਲ ਪਏ, ਜਹ ਰਜ ਮੁਨ ਪਤਨੀ ਤਰੀ ਸੋ ਢੂੰਡਤ ਗਜਰਾਜ। ਜਿਸ ਦੇ ਚਰਨਾਂ ਦੀ ਧੂੜ ਦਾ ਸਦਕਾ ਗੌਤਮ ਰਿਸ਼ੀ ਦੀ ਨਾਰ ਅਹਿਲਿਆ ਦਾ ਉਧਾਰ ਹੋਇਆ ਸੀ ਨਾ, ਇਹ ਹਾਥੀ ਉਹੀ ਧੂੜ ਲੱਭਦਾ ਫਿਰਦਾ ਹੈ। ਇਸ ਵਾਸਤੇ ਸਾਰੀ ਜ਼ਮੀਨ ਪੁੱਟਦਾ ਹੈ, ਮਤਾਂ ਕਿਧਰੇ ਰਾਮ ਦੇ ਚਰਨਾਂ ਦੀ ਖਾਕ ਹੋਵੇ, ਮੇਰੇ ਮੱਥੇ ਤੇ ਪੈ ਜਾਏ। ਇਹ ਤੇ ਉਹ ਲੱਭ ਰਿਹਾ ਹੈ। ਕਹਿੰਦੇ ਚੀਖ ਨਿਕਲ ਗਈ ਤੁਲਸੀ ਦੀ। ਉਹਨੇ ਆਪਣਾ ਮਸਤਕ ਰਹੀਮ ਦੇ ਕਦਮਾਂ ਤੇ ਰੱਖਿਆ। ਕਹਿੰਦਾ, ਇਸ ਹਾਥੀ ਨੂੰ ਪਤਾ ਨਹੀਂ ਰਾਮ ਦੀ ਧੂੜ ਲੱਭਣੀ ਹੈ ਕਿ ਨਹੀਂ, ਤੇਰੇ ਚਰਨਾਂ ਦੀ ਧੂੜ ਰਾਮ ਦੀ ਧੂੜ ਹੈ, ਲੱਭ ਪਈ ਹੈ। ਤੇਰੇ ਹਿਰਦੇ 'ਚ ਇਤਨਾ ਗਿਆਨ ਔਰ ਤੇਰੇ ਹਿਰਦੇ 'ਚ ਇਤਨਾ ਪ੍ਰੇਮ, ਤੇਰੇ ਹਿਰਦੇ 'ਚ ਇਤਨੀ ਭਗਤੀ, ਇਤਨੀ ਸੂਝ, ਇਤਨੀ ਸਮਝ। ਬਾਕੀ ਖਿਆਲਾਤ ਦਾ ਜੋ ਵਿਚਾਰ ਵਟਾਂਦਰਾ ਹੋਇਆ ਹੈ, ਐਸੇ ਐਸੇ ਗਿਆਨ ਦੇ ਦੋਹੇ ਇਸ ਰਹੀਮ ਨੇ ਰੱਖੇ ਨੇ, ਤੁਲਸੀ ਨੂੰ ਸਵੈਮ ਤਸਲੀਮ ਕਰਨਾ ਪਿਆ, ਤੂੰ ਵਕਤ ਦਾ ਪੰਡਿਤ ਹੈ।
ਵਕਤ ਦਾ ਸਿਆਣਾ ਪੁਰਸ਼ ਹੈ। ਇਸ ਨੇ ਐਲਾਨੀਆ ਕਹਿ ਦਿੱਤਾ, ਅਕਬਰ ਤੂੰ ਬਾਦਸ਼ਾਹ ਹੈ, ਪੈਗੰਬਰ ਨਹੀਂ, ਖੁਦਾ ਨੇ ਮੈਨੂੰ ਅੱਖ ਦਿੱਤੀ ਹੈ, ਮੈਂ ਕਿਸ ਤਰ੍ਹਾਂ ਤੈਨੂੰ ਪੈਗੰਬਰ ਮੰਨ ਲਵਾਂ? ਜੈਸੀ ਅੱਖ ਰਹੀਮ ਕੋਲ ਸੀ, ਜੈਸੀ ਅੱਖ ਮੱਖਣ ਸ਼ਾਹ ਲਬਾਣੇ ਕੋਲ ਸੀ, ਹਰ ਇੱਕ ਕੋਲ ਨਹੀਂ ਆਉਂਦੀ। ਇਸ ਵਾਸਤੇ ਅੰਧਕਾਰ ਪੂਜਨੀਕ ਬਣ ਜਾਂਦਾ ਹੈ, ਪਖੰਡ ਪੂਜਨੀਕ ਬਣ ਜਾਂਦਾ ਹੈ। ਪਰਮਾਤਮਾ ਦੀ ਥਾਂ ਤੇ ਅਨਰਥ ਪੂਜਿਆ ਜਾਂਦਾ ਹੈ, ਗੁਰੂ ਦੀ ਥਾਂ ਤੇ ਅੰਧਕਾਰ ਪੂਜਿਆ ਜਾਂਦਾ ਹੈ। ਗੁਰੂ ਉਹ ਜੋ ਵਿਆਪਕ, ਪ੍ਰਭੂ ਉਹ ਜੋ ਵਿਆਪਕ, ਔਰ ਕਿਸ ਢੰਗ ਨਾਲ ਵਿਆਪਕ ਨੇ ਇਸੇ gurbani ਦੀ ਰੋਸ਼ਨੀ 'ਚ। ਔਰ ਇਹ ਉਹ ਸ਼ਬਦ, ਇਹ ਉਹ ਬੋਲ ਜਿਹਦੇ ਬਾਰੇ ਇਹ ਵਿਚਾਰ ਕਿ ਸਿੱਧੇ ਪ੍ਰਭੂ ਤੋਂ ਆਏ, ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਸ ਖਸਮ ਦੀ ਬਾਣੀ ਦੇ ਰਾਹੀਂ ਖਸਮ ਦੀ ਤੇ ਖਸਮ ਨੂੰ ਪਹਿਚਾਣਨ ਵਾਲਿਆਂ ਦੀ ਵਿਚਾਰ ਤੁੱਛ ਬੁੱਧੀ ਅਨੁਸਾਰ ਕੱਲ੍ਹ ਫਿਰ ਮੈਂ ਆਪ ਜੀ ਦੇ ਸਾਹਮਣੇ ਰੱਖਾਂਗਾ। ਕਾਫੀ ਸਮਾਂ ਲੈ ਲਿਆ, ਖਿਮਾ ਕਰਨੀ। ਸਤਿਗੁਰ ਰਹਿਮਤ ਕਰਨ, ਬਖਸ਼ਿਸ਼ ਕਰਨ, ਹੋਰ ਕੋਈ ਮਤਲਬ ਨਹੀਂ। ਜਿਸ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਮੱਥਾ ਟੇਕ ਰਹੇ ਹਾਂ, ਇਹਦੀ ਸਮਝ ਹੋਵੇ। ਜਿਸ ਸਤਿਗੁਰ ਨੂੰ ਅਸੀਂ ਮੱਥਾ ਟੇਕ ਰਹੇ ਹਾਂ, ਇਸ ਦਾ ਬੋਧ ਹੋਵੇ। ਇਹ ਸ਼ਬਦ ਨੇ ਔਰ ਬ੍ਰਹਿਮੰਡ ਦੇ ਵਿੱਚ ਵਿਆਪਕ ਨੇ। ਜੰਗਲ ਦੇ ਵਿੱਚ ਵੀ ਜਪਜੀ ਸਾਹਿਬ ਦਾ ਪਾਠ ਆਰੰਭ ਕਰੋਗੇ, ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਪਲੇਨ ਟ੍ਰੇਨ ਦੇ ਵਿੱਚ ਬੈਠਿਆਂ ਵੀ ਰਸਨਾ ਤੋਂ ਵਾਹਿਗੁਰੂ ਵਾਹਿਗੁਰੂ ਨਿਕਲੇਗਾ, ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਆਪਣੇ ਘਰ ਦੇ ਵਿੱਚ ਬੈਠੇ ਹੋ, ਸੁਖਮਨੀ ਸਾਹਿਬ ਦੇ ਸ਼ਲੋਕ ਤੇ ਅਸ਼ਟਪਦੀਆਂ ਕਿਧਰੇ ਰਸਨਾ ਤੋਂ ਨਿਕਲਣ ਲੱਗੀਆਂ ਨੇ, ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਜੋ ਸਦਾ ਸੰਗ ਨਹੀਂ ਗੁਰੂ ਨਹੀਂ, ਔਰ ਜੋ ਸਦਾ ਸੰਗ ਨਹੀਂ ਪ੍ਰਭੂ ਨਹੀਂ। ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਬਸ ਸਿਰਫ ਵੇਖਣ ਵਾਲੀ ਅੱਖ ਹੋਵੇ, ਗੁਰੂ ਸਦਾ ਸੰਗ ਹੈ। ਸਿਰਫ ਵੇਖਣ ਵਾਲੀ ਅੱਖ ਹੋਵੇ, ਪ੍ਰਭੂ ਸਦਾ ਸੰਗ ਹੈ। ਇਹ ਵਿਚਾਰਾਂ ਫਿਰ ਆਪ ਜੀ ਦੇ ਸਾਹਮਣੇ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ।
ਗਿਆਨ ਦਾ ਸਾ ਗਿਆਨ ਦਾ ਸਾ ਗਿਆਨ।